ਸੋ ਬੇਸਿਕਲੀ ਚਾਰ ਪਰਚੇ ਨੇ ਜਿਨ੍ਹਾਂ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੇ ਚੋਂ ਦੋ ਪਰਚੇ ਦਰਜ ਹੋਏ ਨੇ ਕੋਤਵਾਲੀ ਥਾਣੇ 'ਚ। ਜਿਹੜਾ ਇੱਕ ਪਰਚਾ ਦਰਜ ਹੈ, ਇਹਦੇ 'ਚ ਕੋਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਿਖਿਲ ਤੇ ਹਰਸਿਮਰਨਜੀਤ ਸਿੰਘ ਉਰਫ ਗੋਰਾ, ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਮਦ ਕੀਤੇ ਜਾ ਸਕਦੇ। ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਵਾਸਤੇ ਲਿਆਂਦਾ ਹੈ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ। ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੈਂਦੇ ਹੋਏ ਐਸਐਚਓ ਕੋਤਵਾਲੀ ਦੀ team, D S P city one, S P city, ਇਹਨਾਂ ਨੇ ਜਦੋਂ ਐਕਸ਼ਨ ਕੀਤਾ, ਨਾਲ ਇਹਨਾਂ ਦੇ S SHO civil line ਵੀ ਸੀਗੇ ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ। ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ ਬੱਤੀ ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ। ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ 'ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਤੇ ਇਹਦਾ ਕੋਈ ਇਲਾਜ ਕੀਤਾ ਜਾਵੇ। ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਿਖਿਲ ਨੂੰ, ਕਰਨ ਉਰਫ ਨਿਖਿਲ ਨੂੰ, ਜਿਹਦੇ 'ਚ ਕਿਉਂ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪਚਵੰਜਾ ਹਜ਼ਾਰ ਇਹਨੂੰ ਦੇ ਚੁੱਕੇ ਸੀ। ਟੋਟਲ ਜਿਹੜੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਸੀ, ਉਹ ਪੰਜ ਲੱਖ ਦੀ ਹੋਈ ਸੀ। ਜਿਹੜਾ ਤੀਜਾ ਪਰਚਾ ਹੈ, ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ। ਉਹਦੇ 'ਚ ਤਿੰਨ ਬੰਦੇ ਸੀਗੇ। ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ, ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ। ਸੋ ਇਹਦੇ 'ਚ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਵੈਪਨ ਰਿਕਵਰ ਹੋਇਆ, ਨਾਲ 'ਚ ਪੰਜ ਜਿੰਦਾ ਕਾਰਤੂਸ ਰਿਕਵਰ ਹੋਏ ਆ। ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ, ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ। ਇਹ ਜਿਹੜਾ ਮੁਕੱਦਮਾ ਹੈ, ਜਿਹੜਾ ਇਨੀਸ਼ੀਅਲ ਮੁਕੱਦਮਾ ਸੀ, ਜਿਹੜਾ ਪੁੱਛਗਿੱਛ 'ਚ ਕਲੀਅਰ ਹੋਇਆ, ਉਹ ਸਿਵਲ ਲਾਈਨ ਦਾ ਮੁਕੱਦਮਾ ਸੀ। ਸੋ ਇਹਦੇ ਵਿੱਚ ਵੀ ਸਿਵਲ ਲਾਈਨ ਦੀ ਟੀਮ, ਕੋਤਵਾਲੀ ਦੀ team under leadership of D S P city one ਤੇ ਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ 'ਚ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ Trace ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ ਸਾਡੇ ਤਿੰਨ ਸੌ ਸੱਤ ਦੇ, ਉਹ ਦੋਵੇਂ ਕੇਸ Trace ਹੋਏ ਤੇ ਦੋਵਾਂ 'ਚ ਰਿਕਵਰੀਜ਼ ਵੀ ਹੋਈਆਂ। ਸੋ ਟੋਟਲ ਰਿਕਵਰੀ ਜਿਹੜੀ ਹੈ, ਇਹਦੇ 'ਚ ਦੋ ਵੈਪਨ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਹੋਏ ਆ, ਨੌ ਜਿੰਦਾ ਰਾਉਂਡ ਨੇ ਤੇ ਇੱਕ ਬੱਤੀ ਬੋਰ ਦਾ ਵੈਪਨ ਰਿਕਵਰ ਹੋਇਆ, ਨਾਲ ਛੇ ਜਿੰਦਾ ਰਾਉਂਡ ਨੇ। ਇਹਨਾਂ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ, ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ, ਉਹਦੇ ਤੇ ਪਹਿਲਾਂ ਦੋ ਪਰਚੇ ਨੇ, ਤਿੰਨ ਸੌ ਉਨਾਸੀ ਬੀ ਦੇ ਤੇ ਨਾਲ ਆਈਪੀਸੀ ਦੇ, ਬਾਕੀ ਲਾਹੌਰੀ ਗੇਟ ਦੇ ਪਰਚੇ ਨੇ, ਜਿਹੜਾ ਕਿ ਯੋਗੇਸ਼ ਰਾਜਭਰ ਹੈ, ਜਿਹਨੇ ਵਾਰਦਾਤ ਕੀਤੀ ਸੀ ਸਿਵਲ ਲਾਈਨ ਵਾਲੀ, ਜਿਹਦੇ ਨਾਲ ਤੇਜ਼ ਧਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਾਤਲਾਨਾ ਹਮਲਾ ਕੀਤਾ ਸੀ ਜਦੋਂ ਬੰਦਾ ਸਵੇਰੇ ਆਪਣੀ ਦੁਕਾਨ ਖੋਲ੍ਹ ਰਿਹਾ ਸੀ। ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਨ੍ਹਾਂ ਨੂੰ Trace ਕੀਤਾ ਗਿਆ ਤੇ ਵੈਪਨ ਦੀ ਰਿਕਵਰੀ ਹੋਈ ਹੈ। ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ, ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ, ਡੀਆਈਜੀ ਪਟਿਆਲਾ ਰੇਂਜ ਤੇ, ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਉਹਨੂੰ Trace ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਉਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂ ਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਸਰ, ਇਹ ਜਿਹੜੀ ਦੁਕਾਨਦਾਰ ਤੇ ਹਮਲਾ ਕੀਤਾ ਸੀ, ਕਿਆ ਇਹ ਟਾਰਗੇਟ ਕਿਲਿੰਗ ਸੀ? ਕਿਆ ਇਹਦੀ ਆਪਦੀ ਦੁਕਾਨਦਾਰ ਨਾਲ, ਸ਼ਰਮਾ ਡੈਂਟਿੰਗ ਬੈਂਟਿੰਗ ਵਾਲੇ ਨਾਲ ਕੋਈ?
ਵੇਖੋ, ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ, because ਹੁਣੇ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ, ਕੋਈ ਟਾਰਗੇਟ ਕਿਲਿੰਗ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਬਟ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਇਸ਼ਾਰੇ ਤੇ ਇੱਦਾਂ ਲੱਗਦਾ ਕਿ ਇਹਨਾਂ ਨੇ ਕੀਤੀ ਹੈ ਵਾਰਦਾਤ।
ਜੀ।
ਸਰ, ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਜੀ ਕੋਈ?
ਹਜੇ ਕਹਿਣਾ ਮੁਸ਼ਕਲ ਹੈ ਕਿ ਕਾਰਨ ਕੀ ਹੈ, ਬਟ ਇਹ ਜ਼ਰੂਰ ਹੈ ਕਿ ਕਿਸੇ ਦੇ ਕਹਿਣ ਤੇ ਲੱਗਦਾ ਕਿ ਉਹਨਾਂ ਨੇ ਵਾਰਦਾਤ ਕੀਤੀ ਹੈ। ਇਸ ਵਾਰਦਾਤ ਦੇ ਇਨਫੈਕਟ ਪਿੱਛੇ ਕੌਣ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਹਦੇ 'ਚ ਕਲੀਅਰ ਹੋ ਜਾਊਗਾ।
ਇਸ ਤੋਂ ਪਹਿਲਾਂ ਵੀ ਸਰ ਇਹਨਾਂ ਉੱਪਰ ਕੋਈ ਪਰਚੇ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਕੇਸ ਵਗੈਰਾ ਸਾਹਮਣੇ ਆ?
ਹਾਂਜੀ, ਇੱਕ ਬੰਦਾ, ਜਿਹੜੇ ਟੋਟਲ ਪੰਜ ਬੰਦੇ ਅਸੀਂ ਅਰੈਸਟ ਕੀਤੇ ਦੋ ਕੇਸਿਸ 'ਚ ਅਲੱਗ-ਅਲੱਗ, ਉਹਨਾਂ 'ਚੋਂ ਇੱਕ ਬੰਦੇ ਤੇ ਪਰਚਾ ਦਰਜ ਹੈ, ਬਾਕੀ ਸਾਰਿਆਂ ਦਾ ਰਿਕਾਰਡ ਕਲੀਨ ਹੈ।